ਇਹ ਬੁੱਚੜ ਮੁੱਖ ਮੰਤਰੀ, ਇਹ ਪਹਿਲਾਂ ਨਾ ਬੇਅੰਤ ਦੇ ਐਨਕਾਂ ਲੱਗੀਆਂ ਹੋਈਆਂ ਸੀ ਐਂ ਜੀ, ਉਹਨੇ ਚੱਕ ਚੱਕ ਵੀਹ ਵੀਹ ਸਾਲ ਦੇ ਮੁੰਡੇ ਮਾਰੇ ਸੀ। ਉਹੇ ਜਿਹਾ ਦੂਜੀ ਵਾਰ ਬੁੱਚੜ ਮੁੱਖ ਮੰਤਰੀ ਇਹ ਆਇਆ ਭਗਵੰਤ ਮਾਨ।
ਨਿਸ਼ਾਨ ਸਾਹਿਬ ਦੀ ਵੀ ਬੇਅਦਬੀ ਕੀਤੀ ਇਹਨਾਂ ਨੇ, ਤਾਂ ਲੱਗੇ ਪਏ ਸੀ ਇਹਨਾਂ ਇਹਨਾਂ ਨੂੰ ਵੀ ਤੋੜ ਕੇ ਮਰੋੜ ਕੇ ਪੈਰਾਂ 'ਚ ਸੁੱਟਿਆ ਗਿਆ।
ਪੁਲਿਸ ਇੱਥੋਂ ਆਈ ਆ ਹਜ਼ਾਰਾਂ ਦੀ ਕਤਾਰਤ 'ਚ। ਹਾਂ, ਲੱਗਦਾ ਸੀ ਵੀ ਸਾਰੇ ਪੰਜਾਬ ਦੀ ਪੁਲਿਸ ਹੀ ਇਕੱਠੀ ਕਰ ਲਈ। ਦੇਖੋ, ਰਾਤ ਨੂੰ ਤਾਂ ਅਟੈਕ ਕੋਈ ਵੀ ਨਹੀਂ ਕਰਦਾ ਜੀ, ਅੱਗੇ ਰਾਜੇ ਲੜਾਈਆਂ ਲੜਦੇ, ਰਾਤ ਨੂੰ ਤਾਂ ਤਾਂ ਵੀ ਨਹੀਂ ਸੀ ਕਰਦੇ। ਆਹ ਘਰ ਸਾਡੇ ਮਿਸਤਰੀ ਜਾ ਕੇ ਪੁੱਛ ਲਓ, ਅੱਸੀ ਹਜ਼ਾਰ ਰੁਪਏ 'ਚ ਤਿਆਰ ਕਰਿਆ ਸੀ। ਅਸੀਂ ਇੱਥੇ ਏਸੀ ਲਾਇਆ ਸੀ, ਏਸੀ ਵੀ ਲੈ ਗਏ। ਉੱਥੋਂ ਦੀ ਪੁਲਿਸ ਡੀਜੀਪੀ ਤੇ ਆਹ ਐਸਐਸਪੀ ਨਾਨਕ ਸਿੰਘ ਫੜਾ ਮਾਰਦਾ ਵੀ ਅਸੀਂ ਸਾਰਾ ਸਮਾਨ ਨੂੰ ਕੁਝ ਨਹੀਂ ਹੋਣ ਦਿੱਤਾ। ਆਹ ਦੇਖੋ, ਆਹ ਹਾਲਾਤ ਹੈ। ਸਰਕਾਰ ਨੇ ਤੇ ਪੁਲਿਸ ਨੇ ਤਾਂ ਜੀ ਕਿਹੜੀ ਉਹ ਕਾਲੀ ਕਰਤੂਤ ਦਿਖਾਉਣੀ ਸੀ, ਉਹਦੇ ਦਿਖਾਈ ਦਿੱਤੀ। ਉਹਦੇ ਇਤਿਹਾਸ 'ਚ ਕਾਲਾ ਦਿਨ ਹੀ ਲਿਖਿਆ ਜੀ। ਇਹਦੀ ਆਹ ਡਰਾਵਲ ਤੇ ਆਹ ਹੁੱਕ ਵਾਲੀ ਕਿੱਲੀ ਤੇ ਆਹ ਆਸ਼ੇ ਦਾ ਹੈਂਡਲ ਤੇ ਆਹ ਬੈਟਰੀ ਦੇਖੋ ਕਿਹੜੇ ਲੋਟ ਤਾਰਾਂ ਲਮਕੀ ਜਾਂਦੀਆਂ। ਵੀ ਸਾਨੂੰ ਕੋਈ ਪ੍ਰੂਫ ਦਿਓ, ਟਰੈਕਟਰ ਦੇ ਕਾਗਜ਼ ਆਪਣਾ ਦਿਖਾਓ, ਕਾਗਜ਼ ਕਾਪੀ ਲਿਆਓ, ਆਰ ਸੀ ਲਿਆਓ। ਸਾਨੂੰ ਸੌ ਕੁਛ ਪੁੱਛਦੀ ਆ ਵੀ ਆਹ ਕੁਛ ਲਿਆਓ, ਕੀ ਪਤਾ ਕੋਈ ਹੋਰ ਲੈ ਜਾਓ। ਵੀ ਸੋਥੋਂ ਵੱਡਾ ਚੋਰ ਕੌਣ ਹੋ ਸਕਦਾ?
ਘੱਟੋ ਘੱਟ ਵੀਹ ਪੱਚੀ ਰਜਾਈਆਂ ਤੇ ਚਾਲੀ ਪੰਤਾਲੀ ਗੱਦੇ ਹੋਣਗੇ, ਉਹ ਵੀ ਪੁਲਿਸ ਚੋਰੀ ਕਰਕੇ ਲੈ ਚੁੱਕੀ।
ਦੇਖੋ ਕਿੱਡੀ ਘਟੀਆ ਹਰਕਤ ਹੈ। ਆਹ ਟੈਂਕੀਆਂ ਤੇਲ ਵੀ ਕੱਢਿਆ ਪਿਆ, ਉਹ ਖੜਾ ਸਾਡਾ ਫੋਰਡ ਟੈਂਕੀ ਭਰੀ ਹੋਈ ਸੀ, ਉਹ ਵੀ ਖਾਲੀ ਕਰਿਆ ਪਿਆ। ਇਹਨਾਂ ਨੂੰ ਸਤਾਈ ਵੇਲੇ ਪਤਾ ਲੱਗੂ ਜਦੋਂ ਲੋਕਾਂ ਨੇ ਪਿੰਡਾਂ 'ਚ ਨਾ ਵੜਨ ਦਿੱਤਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਖਨੌਰੀ ਬਾਰਡਰ ਤੇ ਦਿੱਲੀ ਨੂੰ ਜਿਹੜਾ ਰਸਤਾ ਉਹ ਪੂਰੀ ਤਰ੍ਹਾਂ ਖੋਲ ਦਿੱਤਾ ਹੈ, ਰਸਤਾ ਚੱਲ ਪਿਆ ਅਤੇ ਕਿਸਾਨਾਂ ਦੀਆਂ ਜਿਹੜੀਆਂ ਟਰਾਲੀਆਂ ਨੇ ਇੱਥੇ ਪੁਲਿਸ ਪ੍ਰਸ਼ਾਸਨ ਨੇ ਇੱਥੋਂ ਮਹਿਜ ਦੋ ਤਿੰਨ ਕਿਲੋਮੀਟਰ ਦੂਰ ਲਗਾਈਆਂ ਨੇ ਕਿ ਆਪਣੀਆਂ ਟਰਾਲੀਆਂ ਪਛਾਣ ਕੇ ਲੈ ਜਾਓ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਆਹ ਨੈਸ਼ਨਲ ਹਾਈਵੇ ਆ ਉਹ ਖਨੌਰੀ ਤੋਂ ਅੱਗੇ, ਜਿੱਥੇ ਖਨੌਰੀ ਬਾਰਡਰ ਤੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀ ਅਤੇ ਲਗਾਤਾਰ ਇਸ ਤੋਂ ਅੱਗੇ ਜਿਹੜਾ ਹਰਿਆਣਾ ਬਾਰਡਰ ਆ ਉਹ ਸ਼ੁਰੂ ਹੁੰਦਾ ਤੇ ਇਸ ਤੋਂ ਅੱਗੇ ਹੀ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਟੇਜ ਸੀ ਜਿੱਥੇ ਰਹਿੰਦੇ ਸੀ ਉਹ ਸੀ। ਇਸ ਜਗ੍ਹਾ ਟਰਾਲੀਆਂ ਹੀ ਟਰਾਲੀਆਂ ਸਨ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਇਸ ਜਗ੍ਹਾ ਤੋਂ ਪੂਰਾ ਰੋਡ ਸਾਫ਼ ਕਰਤੇ, ਪਰ ਸਾਈਡ ਤੇ ਕੁਝ ਕੈਬਨ ਨੇ ਜਿਹੜੇ ਜੇਸੀਬੀਆਂ ਨਾਲ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ, ਖਤਾਨਾਂ 'ਚ ਧਕੇਲ ਦਿੱਤੇ ਗਏ ਨੇ ਅਤੇ ਕੁਝ ਕਿਸਾਨ ਇੱਥੇ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ ਕਿਉਂਕਿ ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਸੰਗਰੂਰ, ਬਹੁਤ ਦੂਰੋਂ ਦੂਰੋਂ ਕਿਸਾਨ ਇੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਮੌਜੂਦ ਸਨ, ਟਰਾਲੀਆਂ ਟਰੈਕਟਰ ਇੱਥੇ ਮੌਜੂਦ ਸਨ। ਸੋ ਲਗਾਤਾਰ ਗੱਲਬਾਤ ਵੀ ਕਰਾਂਗੇ। ਹਾਂਜੀ, ਕੀ ਨਾਮ ਆ ਜੀ ਆਪਣਾ?
ਬਲਰਾਜ ਸਿੰਘ ਜੀ।
ਬਲਰਾਜ ਸਿੰਘ ਜੀ, ਕਿਹੜਾ ਜ਼ਿਲ੍ਹਾ, ਕਿਹੜੇ ਏਰੀਏ ਚੋਂ ਤੁਸੀਂ?
ਬਠਿੰਡਾ ਜ਼ਿਲ੍ਹਾ, ਪਿੰਡ ਮੰਡੀ ਕਲਾਂ।
ਠੀਕ ਹੈ ਜੀ।
ਪਿੰਡ ਪ੍ਰਧਾਨ ਬਲਰਾਜ ਸਿੰਘ, ਕਿਸਾਨ ਯੂਨੀਅਨ ਸਿੱਧੂਪੁਰ।
ਠੀਕ ਹੈ ਜੀ। ਫਿਰ ਤੁਹਾਡਾ ਵੀ ਇੱਥੇ ਮਤਲਬ ਕਾਫੀ ਸਮਾਂ ਰਹੇ ਹੋ ਤੁਸੀਂ ਇੱਥੇ ਡਟ
ਕੇ? ਸਾਢੇ ਤੇਰਾਂ ਮਹੀਨਿਆਂ ਤੋਂ ਲੈ ਕੇ ਇੱਥੇ ਟਰੈਕਟਰ ਖੜੇ ਸਾਡੇ। ਆਹ ਟਰੈਕਟਰ ਹੈ, ਆਹ ਉਹ ਖੜਾ ਹੈ।
ਠੀਕ ਹੈ।
ਤੇ ਇੱਕ ਟਰੈਕਟਰ ਉੱਧਰ ਹੈ ਤੇ ਆਹ ਸਾਡਾ ਮਕਾਨ ਸੀ ਬਣਾਇਆ ਹੋਇਆ ਇੱਥੇ।
ਠੀਕ ਹੈ।
ਤਕਰੀਬਨ ਸਾਢੇ ਤੇਰਾਂ ਮਹੀਨਿਆਂ ਤੋਂ ਲਗਾਤਾਰ ਹਾਜ਼ਰੀ ਦਿੱਤੀ ਹੈ।
ਠੀਕ ਹੈ। ਜਦੋਂ ਰਾਤ ਨੂੰ ਰਾਤ ਨੂੰ ਪੁਲਿਸ ਇੱਥੇ ਪਹੁੰਚੀ ਉਦੋਂ ਤੁਸੀਂ ਇੱਥੇ ਸੀ?
ਹਾਂ, ਮੌਜੂਦ ਸੀ ਅਸੀਂ ਜੀ।
ਠੀਕ ਹੈ।
ਹੂੰ ਪੁਲਿਸ ਆਈ ਹੈ, ਪੁਲਿਸ ਇੱਥੋਂ ਆਈ ਹੈ ਹਜ਼ਾਰਾਂ ਦੀ ਕਤਾਰਤ 'ਚ ਹਾਂ, ਲੱਗਦਾ ਸੀ ਵੀ ਸਾਰੇ ਪੰਜਾਬ ਦੀ ਪੁਲਿਸ ਹੀ ਇਕੱਠੀ ਕਰ ਲਈ।
ਜੀ। ਠੀਕ ਹੈ।
ਦੇਖੋ, ਰਾਤ ਨੂੰ ਤਾਂ ਅਟੈਕ ਕੋਈ ਵੀ ਨਹੀਂ ਕਰਦਾ ਜੀ, ਅੱਗੇ ਰਾਜੇ ਲੜਾਈਆਂ ਲੜਦੇ, ਰਾਤ ਨੂੰ ਤਾਂ ਤਾਂ ਵੀ ਨਹੀਂ ਸੀ ਕਰਦੇ। ਰਾਤ ਨੂੰ ਸਾਡੇ ਅਟੈਕ ਕਰਿਆ, ਤੇ ਰਾਤ ਨੂੰ ਇੱਥੋਂ ਫੜ ਫੜ ਕੇ ਕੁਝ ਨਹੀਂ ਦੇਖਿਆ, ਕਿਸੇ ਨੂੰ ਚਾਹ ਨਹੀਂ ਪੀਣ ਦਿੱਤਾ, ਕਿਸੇ ਨੂੰ ਪਾਣੀ ਨਹੀਂ ਪੀਣ ਦਿੱਤਾ, ਫੜ ਫੜ ਕੇ ਤੇ ਗੱਡੀਆਂ 'ਚ ਲੱਦ ਲੱਦ ਕੇ। ਤੇ ਸਮਾਂ ਦੀ ਸਾਡੇ ਜ਼ਿਲ੍ਹੇ ਪ੍ਰਧਾਨ ਬਲਦੇਵ ਸਿੰਘ ਸੰਦੋਹਾ ਕਿ ਮੈਂ ਜਨਰਲ ਸਕੱਤਰ ਰੇਸ਼ਮ ਯਾਤਰੀ ਦੇ ਨਾਲ ਧੱਕਾ ਮੁੱਕੀ ਵੀ, ਲੱਤ ਮੁੱਕੀ ਵੀ ਕਰੀ ਹੈ, ਧੱਕਾ ਵੀ ਕਰਿਆ ਜਿੰਨਾ ਕੁ ਹੋਇਆ।
ਨਾ ਜਾਣੀ ਕਿ ਉਸ ਤੋਂ ਬਾਅਦ ਤੁਹਾਨੂੰ ਬੱਸਾਂ ਦੇ ਵਿੱਚ ਬਿਠਾ ਕੇ ਲਿਜਾਇਆ ਗਿਆ ਇੱਥੋਂ?
ਇੱਥੋਂ ਬੱਸਾਂ 'ਚ ਲੱਦ ਕੇ ਸਾਨੂੰ ਇੱਕ ਹਨੂਮਾਨ ਪੈਲਸ ਹੈ, ਉਹਦੇ ਵਿੱਚ ਲਿਜਾਇਆ ਗਿਆ।
ਜੀ, ਠੀਕ ਹੈ।
ਉਹਦੇ ਵਿੱਚ ਫਿਰ ਸਾਨੂੰ ਰੱਖਿਆ ਗਿਆ ਤੇ ਨਾਲ ਮਾਈਆਂ ਵੀ ਸੀ, ਮਾਈਆਂ ਵੀ ਉਵੇਂ ਜੇਕਰ ਬੱਸਾਂ 'ਚ ਲੱਦ ਲਦਾ ਕੇ ਉਵੇਂ ਜੇਕਰ ਹੀ ਲੈ ਕੇ ਜਾਏ।
ਠੀਕ ਹੈ।
ਤੇ
ਉੱਥੇ ਫਿਰ ਪੈਲਸ 'ਚ ਕਿੰਨਾ ਸਮਾਂ ਰੱਖਿਆ, ਕਦੋਂ ਉਸ ਤੋਂ ਬਾਅਦ ਤੁਸੀਂ ਆਏ ਪੈਲਸ 'ਚੋਂ?
ਹਾਂਜੀ ਹਾਂਜੀ ਪੈਲਸ 'ਚ ਸਾਨੂੰ ਰੱਖਿਆ ਜੀ ਸੱਤ ਵਜੇ ਤੋਂ ਲੈ ਕੇ ਦੂਜੇ ਦਿਨ ਤਕਰੀਬਨ ਸੱਤ ਹੀ ਵੱਜ ਗਏ ਸੀ, ਸ਼ਾਮ ਨੂੰ ਸੱਤ ਵੱਜ ਗਏ।
ਸ਼ਾਮ ਨੂੰ ਸੱਤ ਵਜੇ।
ਕੁਛ ਬੰਦੇ ਤਾਂ ਜੇਲ੍ਹ ਭੇਜਤੇ ਜਿਹੜੇ ਆਗੂ ਸੀ।
ਠੀਕ ਹੈ,
ਹਾਂ, ਮੈਨੂੰ ਲੱਗਦਾ ਵੀ ਦੋ ਸੌ ਦੇ ਤਕਰੀਬ ਬੰਦਾ ਜੇਲ੍ਹ ਭੇਜਤਾ ਇੱਥੋਂ ਪਟਿਆਲਾ ਜੇਲ੍ਹ 'ਚ।
ਠੀਕ ਹੈ,
ਕੁਛ ਸਾਨੂੰ ਫਿਰ ਛੱਡਤਾ ਬਾਹਰ ਲਿਜਾ ਕੇ, ਸਾਨੂੰ ਲਾ ਕੇ ਆਏ ਆ ਸੰਗਰੂਰ ਕੋਲੇ।
ਠੀਕ ਹੈ,
ਹਾਂ, ਸੰਗਰੂਰ ਬੱਸਾਂ ਭੇਜਤੀਆਂ, ਡੋਡੀ ਕਿੱਧਰ ਨੂੰ ਬਸ ਮੂੰਹ ਕਰਿਆ ਉੱਧਰ ਨੂੰ ਭੇਜਤੇ। ਉੱਥੋਂ ਫਿਰ ਅਸੀਂ ਰਾਤ ਨੂੰ ਬੱਸਾਂ 'ਤੇ ਗਏ।
ਠੀਕ ਹੈ। ਅੱਛਾ, ਰਾਤ ਨੂੰ ਬੱਸਾਂ ਦੂਜੀਆਂ ਬੱਸਾਂ ਤੇ ਗਏ, ਪੀਆਰਟੀਸੀ ਬੱਸਾਂ ਜਾਂ ਹੋਰ ਜਿਹੜੀਆਂ?
ਹਾਂਜੀ, ਪੀ ਆਰ ਟੀ ਬੱਸਾਂ 'ਤੇ ਜਾ ਕੇ ਇਹਨਾਂ ਨੇ ਛੱਡਤੇ ਸਾਨੂੰ।
ਠੀਕ ਹੈ ਜੀ।
ਉਦੋਂ ਗਾਹਾਂ ਅਸੀਂ ਫਿਰ ਰਾਤ ਨੂੰ ਕਿਵੇਂ ਬਠਿੰਡਾ ਮੰਡੀ ਕਲਾਂ ਨੂੰ ਜਾਣਾ ਸੀ, ਉੱਧਰ ਨੂੰ ਗਏ। ਹਾਂ ਹਾਂ,
ਆਪਣੇ ਘਰਾਂ ਨੂੰ ਜਾਣੀ ਕਿ ਉਸ ਤੋਂ ਬਾਅਦ ਤੁਸੀਂ ਆਪ ਗਏ ਹੋ?
ਆਪ ਦੀ ਆਪ ਗਏ। ਸਮੱਸਿਆ ਦਾ ਸਾਹਮਣਾ ਕਰਨਾ ਪਿਆ। ਕੋਈ ਤਾਂ ਕਿਰਾਏ 'ਤੇ ਕਰਾ ਕੇ ਲੈ ਗਿਆ ਗੱਡੀਆਂ, ਕੋਈ ਕਿਸਾਨਾਂ, ਕੋਈ ਕੋਈ ਕਾਸ਼ੇ 'ਤੇ ਗਿਆ, ਕਿਵੇਂ ਛੋਟੇ ਹੱਥ ਨੇ ਤੇ ਪੁਲਿਸ ਨੇ ਤਾਂ ਜੀ ਕਿਹੜੀ ਉਹ ਕਾਲੀ ਕਰਤੂਤ ਦਿਖਾਉਣੀ ਸੀ ਉਹਦੇ ਦਿਖਾਈ ਦਿੱਤੀ, ਉਹਦੇ ਇਤਿਹਾਸ 'ਚ ਕਾਲਾ ਦਿਨ ਹੀ ਲਿਖਿਆ ਜਾਊ। ਪਰ ਉਦੋਂ ਬਾਅਦ ਪੰਜਾਬ ਪੁਲਿਸ ਨੇ ਇਹੋ ਜਿਹੀ ਕਾਲੀ ਕਰਤੂਤ ਦਿਖਾਈ। ਆਹ ਟਰੈਕਟਰ ਦੇਖੋ ਜੀ, ਤੁਹਾਨੂੰ ਦਿਖਾਉਣਾ ਮਗਰਲੇ ਪਾਸੇ, ਇਹਦੀ ਆਹ ਡਰਾਵਲ ਤੇ ਆਹ ਹੁੱਕ ਵਾਲੀ ਕਿੱਲੀ ਤੇ ਆਹ ਆਸ਼ੇ ਦਾ ਹੈਂਡਲ ਤੇ ਆਹ ਬੈਟਰੀ ਦੇਖੋ ਕਿਹੜੇ ਲੋਟ ਤਾਰਾਂ ਲਮਕੀ ਜਾਂਦੀਆਂ।
ਠੀਕ ਹੈ,
ਇਹ ਇਹਦੀ ਜ਼ਿੰਮੇਵਾਰੀ ਆਪਾਂ ਜੇ ਕਿਤੇ ਕਿਸੇ ਦੇ ਸਿਰ ਨਹੀਂ ਨਾ ਝਾੜ ਸਕਦੇ, ਇਹ ਇਹਦੀ ਜ਼ਿੰਮੇਵਾਰੀ ਪੁਲਿਸ ਹੈ। ਜਦੋਂ ਪੁਲਿਸ ਨੇ ਖੰਦੇੜਿਆ, ਪੁਲਿਸ ਦੀ ਰਾਖੀ ਹੈ।
ਨਹੀਂ, ਇਹ ਟਰੈਕਟਰ ਨੂੰ ਪੁਲਿਸ ਉੱਥੇ ਲੈ ਗਈ ਸੀ ਜਿੱਥੇ ਸਾਰੀਆਂ ਟਰਾਲੀਆਂ ਇਕੱਠੀਆਂ ਕਰਕੇ?
ਨਹੀਂ, ਇਹ ਟਰੈਕਟਰ ਇੱਧਰ ਸਿੱਟਿਆ ਪਿਆ ਸੀ, ਇੱਧਰ ਸਿੱਟਿਆ ਪਿਆ ਸੀ ਖਤਾਨਾ 'ਚ, ਤੇ ਉਹ ਟਰੈਕਟਰ ਉੱਥੇ ਹੈ, ਇੱਕ ਟਰੈਕਟਰ ਉੱਥੇ ਹੈ, ਇੱਕ ਸਾਡੀ ਪਿਕਅਪ ਦਾਣਾ ਮੰਡੀ 'ਚ ਹੋਈ ਹੈ। ਦੇਖੋ ਬਹੁਤ ਬੁਰੀ ਹਾਲਤ ਕਰੀ ਪਿਆ ਸੰਦਾਂ ਦੀ ਇਹਨਾਂ ਤੇ। ਮਤਲਬ
ਜਾਣੀ ਕਿ ਜਾਣੀ ਕਿ ਟਰੈਕਟਰ ਤਾਂ ਇੱਥੇ ਹੀ ਖਤਾਨਾ 'ਚ ਸਿੱਟਦਾ ਸੀ ਇਹ।
ਇੱਥੇ ਹੀ ਸਿੱਟਿਆ, ਹਾਂ, ਖਤਾਨਾ 'ਚ ਪਿਆ, ਇੱਥੇ ਖਤਾਨ 'ਚੋਂ ਆ ਕੇ ਕੱਢਿਆ ਸੀ ਬਾਹਰ। ਹੂੰ ਫੇਰ ਵੀ ਹਜੇ ਪੁਲਿਸ ਪੁੱਛਦੀ ਹੈ ਸਾਨੂੰ ਵੀ ਸਾਨੂੰ ਕੋਈ ਪ੍ਰੂਫ ਦਿਓ, ਟਰੈਕਟਰ ਦੇ ਕਾਗਜ਼ ਆਪਣਾ ਦਿਖਾਓ, ਕਾਗਜ਼ ਕਾਪੀ ਲਿਆਓ, ਆਰ ਸੀ ਲਿਆਓ। ਸਾਨੂੰ ਸੌ ਕੁਛ ਪੁੱਛਦੀ ਹੈ ਵੀ ਆਹ ਕੁਛ ਲਿਆਓ, ਕੀ ਪਤਾ ਕੋਈ ਹੋਰ ਲੈ ਜਾਓ। ਵੀ ਸੋਥੋਂ ਵੱਡਾ ਚੋਰ ਕੌਣ ਹੋ ਸਕਦਾ? ਇੱਥੋਂ ਕਿਸਾਨਾਂ ਨੇ ਆਪਦੇ ਪਿੰਡ ਚੋਂ ਦਸ ਦਸ ਵੀਹ ਵੀਹ ਰੁਪਏ ਇਕੱਠੇ ਕਰਕੇ ਮੋਰਚਾ ਚਲਾਇਆ ਸੀ। ਹਾਲਾਂਕਿ ਇਹ ਇੰਨਾ ਕੁਝ ਚਾਹੀਦਾ ਤਾਂ ਸਰਕਾਰ ਨੂੰ ਸੀ, ਕਿਉਂ ਮੰਨੀਆਂ ਹੋਈਆਂ ਮੰਗਾਂ ਸੀ।
ਨਾ ਜੇ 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 ਆਪਾਂ ਤੁਹਾਡਾ ਹੀ ਮੰਨੀਏ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਕੱਲਿਆਂ ਦਾ ਤੁਹਾਡਾ ਜਿਹੜਾ?
ਹਾਂ, ਸਾਡਾ ਦੇਖੋ ਕਿਹੜਾ ਦਾ ਟਰੈਕਟਰਾਂ ਦਾ ਨੁਕਸਾਨ ਉਹਦਾ ਵੱਖਰਾ ਹੈ। ਆਹ ਘਰ ਸਾਡੇ ਮਿਸਤਰੀ ਜਾ ਕੇ ਪੁੱਛ ਲਓ, ਅੱਸੀ ਹਜ਼ਾਰ ਰੁਪਏ 'ਚ ਤਿਆਰ ਕਰਿਆ ਸੀ।
ਠੀਕ ਹੈ,
ਇਹਦੇ ਵਿੱਚ ਆਹ ਤੁਹਾਨੂੰ ਵਿੱਚ ਦਿਖਾਉਣਾ ਕੀ ਹਾਲਾਤ ਕਰੇ ਇਹਨਾਂ ਨੇ। ਹਾਂ, ਤੇ ਆ ਹਾਂ ਇਹਦੇ ਵਿੱਚ ਅਸੀਂ ਇੱਥੇ ਏਸੀ ਲਾਇਆ ਸੀ, ਏਸੀ ਵੀ ਲੈ ਗਏ ਤੇ ਇਹਦੇ ਨਾਲ ਹੀ ਇਨਵੈਂਟਰ ਲਾਇਆ ਸੀ ਰਾਤ ਨੂੰ।
ਜੀ,
ਇਹਦੇ ਵਿੱਚ ਪੱਖੇ ਸੀ ਤੇ ਪੱਖੇ ਲੱਗੇ ਸੀ ਤੇ ਕੁਝ ਚੱਕਵੇਂ ਪੱਖੇ ਬਾਹਰਲੇ ਪਾਸੇ ਹੁੰਦੇ ਸੀ।
ਇਹ ਸਾਰਾ ਕੁਛ ਆ ਅੱਸੀ ਹਜ਼ਾਰ ਰੁਪਿਆ ਹਜੇ ਆਪਣਾ ਸਾਢੇ ਤੇਰਾਂ ਮਹੀਨੇ ਹੋ ਗਏ ਲਾਇਆਂ ਨੂੰ ਵੀ ਇੱਥੇ ਰਹੇ ਆਪਦਾ ਰਹਿਣਾ ਬਹਿਣਾ ਸੌਖਾ ਹੋ ਜੇ।
ਠੀਕ ਹੈ, ਯਾਨੀ ਕਿ ਜੇਸੀ ਜੇਸੀਬੀ ਨਾਲ ਭੰਨਿਆ ਗਿਆ ਇਹ ਸਾਰਾ।
ਹਾਂ, ਜੇਸੀਬੀ ਨਾਲ ਭੰਨਿਆ ਗਿਆ ਤੇ ਇੱਥੋਂ ਦੀ ਪੁਲਿਸ ਡੀਜੀਪੀ ਤੇ ਆਹ ਐਸਐਸਪੀ ਨਾਨਕ ਸਿੰਘ ਫੜਾ ਮਾਰਦਾ ਵੀ ਅਸੀਂ ਸਾਰਾ ਸਮਾਨ ਨੂੰ ਕੁਛ ਨਹੀਂ ਹੋਣ ਦਿੱਤਾ। ਆਹ ਦੇਖੋ, ਆਹ ਹਾਲਾਤ ਹੈ। ਇਹਨਾਂ ਨੂੰ ਜਾ ਕੇ ਪੁੱਛ ਸਕਦੇ ਹੋ, ਕਿਹੜਾ ਪੰਜਾਬ ਸਰਕਾਰ ਦੇ ਮੰਤਰੀ ਵੀ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ। ਆਹ ਹਾਲਾਤ ਕਰਿਆ ਕਿਸਾਨਾਂ ਦੇ। ਹਾਂ, ਆਏ
ਯਾਨੀ ਕਿ ਜੇ ਸਾਰੇ ਕਿਸਾਨਾਂ ਦਾ ਮੰਨੀ ਬਹੁਤ ਵੱਡਾ ਨੁਕਸਾਨ ਹੈ ਜੀ ਫਿਰ ਇਹ।
ਬਹੁਤ ਜੀ, ਲੱਖਾਂ ਤੋਂ ਆਪਣਾ ਕਰੋ ਆਪਣਾ ਲੱਖਾਂ ਤੋਂ ਕਰੋੜ ਤੱਕ ਵਗ ਗਿਆ ਨੁਕਸਾਨ ਲੋਕਾਂ ਦਾ। ਚਾਰ ਕਿਲੋਮੀਟਰ ਸੀ।
ਅੱਸੀ ਹਜ਼ਾਰ ਉਹ ਕੈੜ ਵਾਲੇ ਦੇ ਲੱਗੇ ਸੀ, ਉਹ ਵੀ ਦਿਖਾ ਦਿਓ ਜੀ। ਆ ਕਰਾੜ ਵਾਲੇ ਦਾ ਵੀ ਅੱਸੀ ਹਜ਼ਾਰ ਰੁਪਏ ਲੱਗਿਆ ਸੀ ਸਾਡਾ ਜੀ, ਉਹ ਵੀ ਜਮਾਂ ਹੀ ਤੋੜਤਾ ਆ, ਦੇਖ ਲਓ।
ਬਿਲਕੁਲ ਜੀ, ਕਿਸਾਨਾਂ ਨੇ ਆਪਣੇ ਇੱਕ ਕਮਰੇ ਬਣਾਏ ਹੋਏ ਸੀ, ਘਰ ਬਣਾਏ ਹੋਏ ਸੀ, ਜਿਵੇਂ ਲੱਕੜ ਦੇ ਨੇ ਜਾਂ ਲੋਹੇ ਦੇ ਐਂਗਲਾਂ ਨਾਲ ਤਿਆਰ ਕੀਤੇ ਹੋਏ ਸੀ, ਉਹ ਸਾਰੇ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੇ ਨੇ। ਕਿ ਟਰੈਕਟਰ ਸੀ ਜਿਹੜਾ, ਉਹ ਟਰੈਕਟਰ ਖਤਾਨਾਂ ਦੇ ਵਿੱਚ, ਕਿਸਾਨਾਂ ਦਾ ਇਹ ਕਹਿਣਾ ਕਿ ਖਤਾਨਾਂ ਦੇ ਵਿੱਚੋਂ ਟਰੈਕਟਰ ਮਿਲਿਆ, ਪਰ ਉਸ ਦੀ ਬੈਟਰੀ, ਉਸ ਦੀ ਡਰਾਈਵਰ ਜਾਂ ਹੋਰ ਕਾਫੀ ਨੁਕਸਾਨ ਹੋਇਆ ਵਿਆ। ਸੋ ਆਹ ਦੇਖੋ, ਐਵੇਂ ਦੇ ਜਿਹੜੇ ਕਮਰੇ ਸਨ ਉਹ ਕਿਸਾਨਾਂ ਦੇ ਸੀ। ਬਾਈ ਜੀ, ਉਰੇ ਏਸੀ ਲੱਗਿਆ ਹੋਇਆ ਸੀ?
ਏਸੀ ਲੱਗਿਆ ਹੋਇਆ ਸੀ ਇੱਥੇ ਜੀ।
ਠੀਕ ਹੈ, ਕਿੱਥੇ ਗਏ ਸੀ ਉਹ?
ਹਾਂਜੀ,
ਕਿੱਥੇ ਗਏ, ਲੱਭੇ ਨਹੀਂ ਤੁਹਾਨੂੰ?
ਏਸੀ ਸਾਨੂੰ ਕੋਈ ਪਤਾ ਨਹੀਂ ਲੱਗਿਆ, ਨਾ ਸਾਡੇ ਸਿਲੰਡਰਾਂ ਦਾ ਪਤਾ ਲੱਗਿਆ। ਇਹਦੇ ਵਿੱਚ ਘੱਟੋ ਘੱਟ ਵੀਹ ਪੱਚੀ ਰਜਾਈਆਂ ਤੇ ਚਾਲੀ ਪੰਤਾਲੀ ਲਈ ਗੱਦੇ ਹੋਣਗੇ, ਉਹ ਵੀ ਪੁਲਿਸ ਚੋਰੀ ਕਰਕੇ ਲੈ ਚੁੱਕੀ ਹੈ ਇੱਥੋਂ ਜੀ। ਹਾਂਜੀ।
ਨਹੀਂ ਉਧਰ।
ਨੇ ਤਾਂ ਲੱਗੇ ਵੇ ਸੀ, ਇਹਨਾਂ ਇਹਨਾਂ ਨੂੰ ਵੀ ਤੋੜ ਕੇ ਮਰੋੜ ਕੇ ਪੈਰਾਂ 'ਚ ਸੁੱਟਿਆ ਗਿਆ ਨਿਸ਼ਾਨ ਸਾਹਿਬ ਵੀ। ਇਦੋਂ ਵੱਡੀ ਕੀ ਸਰਕਾਰ ਮਾੜੀ ਕਰੂ?
ਬਿਲਕੁਲ ਜੀ। ਸੋ ਕਹਿ ਰਹੇ ਨੇ ਕਿ ਬਹੁਤ ਵੱਡਾ ਨੁਕਸਾਨ ਕਿਸਾਨਾਂ ਦਾ ਕੀਤਾ ਤੇ ਇੱਕ ਪਿੰਡ ਦਾ ਦੋ ਲੱਖ ਦਾ ਨੁਕਸਾਨ ਹੋਇਆ, ਤਾਂ ਕਿੰਨੇ ਪਿੰਡ ਸੀ ਇੱਥੇ? ਕਹਿ ਰਹੇ ਨੇ ਕਿ ਕਰੋੜਾਂ ਰੁਪਏ ਦਾ ਕਿਸਾਨਾਂ ਦਾ ਨੁਕਸਾਨ ਹੋਇਆ। ਕੈਮਰਾਮੈਨ ਰਾਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.